ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਚੋਰੀ ਦੀ ਤੀਵੀਂ ਭਾਗ ਨੌਵਾਂ। ਇਸ ਨੂੰ ਲਿਖਿਆ ਲੇਲਵੀ ਸਰਦਾਰ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲ ਦਿੱਤੇ ਗਏ ਹਨ। ਬੇਬੇ ਵੀ ਵਾਹੀ ਜ਼ਮੀਨ ਵਿੱਚੋਂ ਘਾਹ ਰੋਲਣ ਲੱਗ ਪਈ ਤੇ ਰੋਲ-ਰੋਲ ਕੇ ਬਾਹਰ ਸੁੱਟਣ ਲੱਗ ਪਈ। ਬੇਬੇ ਨੂੰ ਵੇਖ ਪ੍ਰੀਤੋ ਵੀ ਘਾਹ ਰੋਲਣ ਲੱਗ ਪਈ। "ਨੀ ਧੀਏ, ਤੂੰ ਨਾ ਮਿੱਟੀ ਵਿੱਚ ਹੱਥ ਮਾਰ, ਹਜੇ ਕੱਲ੍ਹ ਹੀ ਤਾਂ ਆਈ ਐਂ, ਲੋਕਾਂ ਨੇ ਕਹਿਣਾ
ਕਿ ਮਿੰਦੋ ਨੇ ਆਪਣੀ ਬਹੂ ਨੂੰ ਖੇਤਾਂ ਵਿੱਚ ਕੰਮ ਕਰਨ ਨੂੰ ਵੀ ਜੋੜ ਲਿਆ। ਨਾਲੇ ਤੇਰੇ ਹੱਥ ਤਾਂ ਏਨੇ ਕੋਮਲ ਨੇ, ਇਹ ਖੇਤ ਕੰਮ ਕਰਨ ਵਾਲੇ ਨਹੀਂ। ਤੂੰ ਰਹਿਣ ਦੇ ਪੁੱਤ, ਸਾਰੀ ਉਮਰ ਪਈ ਐ ਅਜੇ, ਮੇਰੇ ਹੁੰਦੇ ਤੈਨੂੰ ਕੰਮ ਕਰਨ ਦੀ ਕੀ ਲੋੜ ਐ?" ਬੇਬੇ ਪ੍ਰੀਤੋ ਨੂੰ ਆਖਣ ਲੱਗੀ।
ਬੇਬੇ, ਲੋਕਾਂ ਨੇ ਬੰਜਰ ਪਏ ਖੇਤਾਂ ਨੂੰ ਨਹੀਂ ਵਾਹ ਕੇ ਜਾਣਾ। ਮੈਂ ਤਾਂ ਸ਼ਹਿਰ ਵਿੱਚ ਲੋਕਾਂ ਦੇ ਚੁੱਲ੍ਹੇ ਕੰਮ ਕੀਤਾ ਤੇ ਜੇ ਹੁਣ ਆਪਣੇ ਖੇਤਾਂ ਵਿੱਚ ਕਰ ਲਿਆ ਫੇਰ ਕੀ ਹੋਇਆ?" ਪ੍ਰੀਤੋ ਨੇ ਬੇਬੇ ਨੂੰ ਆਖਿਆ। "ਨੀ ਧੀਏ, ਹੁਣ ਤੂੰ ਮਿੰਦੋ ਦੀ ਨੂੰਹ ਬਣ ਕੇ ਆਈ ਐਂ ਤੇ ਹੁਣ ਤੂੰ ਆਪਣਾ ਬੀਤਿਆ ਹਰ ਦੁੱਖ ਭੁਲਾ ਦੇ। ਜੇ ਮੈਨੂੰ ਪਹਿਲੇ ਕਿਸੇ ਨੇ ਦੱਸ ਪਾਈ ਹੁੰਦੀ ਕਿ ਤੂੰ ਸ਼ਹਿਰ ਵਿੱਚ ਇਕੱਲੀ ਰਹਿੰਦੀ ਏਂ ਤਾਂ ਮੈਂ ਤੈਨੂੰ ਤਾਂ ਉਦੋਂ ਹੀ ਲੈ ਆਉਂਦੀ।" ਪ੍ਰੀਤੋ ਬੇਬੇ ਦੀ ਗੱਲ ਸੁਣ ਕੇ ਛਿੰਦੇ ਵੱਲ ਵੇਖਦੀ ਹੋਈ ਘਰ ਨੂੰ ਚੱਲ ਪਈ। ਪਿੰਡ ਦੀ ਫਿਰਨੀ ਬੈਠੇ ਲੋਕ ਪ੍ਰੀਤੋ ਤੇ ਮਿੰਦੋ ਵੱਲ ਵੇਖ ਰਹੇ ਸੀ ਤੇ ਆਪਸ 'ਚ ਗੱਲੀਂ ਲੱਗੇ ਸੀ ਕਿ ਮਿੰਦੋ ਨੇ ਤਾਂ ਪਤਾ ਹੀ ਨਹੀਂ ਲੱਗਿਆ ਮੁੰਡਾ ਵੀ ਵਿਆਹ ਲਿਆ, ਨਾ ਕੋਈ ਰਿਸ਼ਤੇਦਾਰ ਬੁਲਾਇਆ ਤੇ ਨਾ ਕੋਈ ਪਿੰਡ ਦਾ ਸਕਾ-ਸ਼ਰੀਕਾ। ਲੈ ਬਈ, ਜਦੋਂ ਮਿੰਦੋ ਦੇ ਘਰ ਦੁੱਖਾਂ ਦਾ ਹਨੇਰਾ ਪਸਰਿਆ ਸੀ ਤਾਂ ਪਿੰਡ ਦੇ ਕਿਸੇ ਪਤਵੰਤੇ ਨੇ ਉਹਨਾਂ ਦੀ ਸਾਰ ਨਹੀਂ ਲਈ। ਨਾਲੇ ਉਸਦੇ ਮੁੰਡੇ ਨੂੰ ਤਾਂ ਸਾਰਾ ਪਿੰਡ ਸਿਰੇ ਦਾ ਚੋਰ ਤੇ ਨਸ਼ੇੜੀ ਸਮਝਦਾ ਸੀ। ਨਾਲੇ ਜਿਸ ਦਿਨ ਛਿੰਦਾ ਆਇਆ ਸੀ, ਉਸ ਦਿਨ ਤਾਂ ਲੋਕਾਂ ਨੇ ਸਾਝਰੇ ਹੀ ਬੂਹੇ ਭੇੜ ਲਏ ਸੀ ਕਿ ਕਿਧਰੇ ਛਿੰਦਾ ਘਰ ਵੜ ਕੇ ਕੁਝ ਚੋਰੀ ਹੀ ਨਾ ਕਰ ਲਵੇ। ਸੱਥ ਵਿੱਚੋਂ ਕੋਈ ਬੋਲਿਆ। ਘਰ ਜਾਂਦਿਆਂ ਨੂੰ ਜੀਤੀ ਨੇ ਗਰਮ ਪਾਣੀ ਕਰ ਰੱਖਿਆ ਸੀ ਤੇ ਚੁੱਲ੍ਹੇ ਚਾਹ ਰੱਖੀ ਸੀ। "ਲੈ ਆ ਗਈ ਧੀ ਪ੍ਰੀਤੋ, ਪਾ ਆਈ ਖੇਤ ਵਿੱਚ ਫੇਰਾ? ਹੁਣ ਤਾਂ ਆਪਣੇ ਫ਼ਸਲ ਚੌਖੀ ਹੋ ਜਾਵੇਗੀ ਜੋ ਤੂੰ ਫੇਰਾ ਪਾ ਆਈ ਐਂ। ਲੈ ਪੁੱਤ ਨਹਾ ਆ ਛੇਤੀ-ਛੇਤੀ, ਥੱਕ ਗਈ ਹੋਵੇਂਗੀ, ਫਿਰ ਆਰਾਮ ਕਰ ਲਵੀਂ।" ਜੀਤੀ ਨੇ ਪ੍ਰੀਤੋ ਨੂੰ ਕਿਹਾ। ਪ੍ਰੀਤੋ ਹੱਸਦੀ ਹੋਈ ਨਹਾਉਣ ਚਲੀ ਗਈ ਤੇ ਮਿੰਦੋ ਹੁਣ ਜੀਤੀ ਕੋਲ ਚੁੱਲ੍ਹੇ ਲਾਗੇ ਆਣ ਬੈਠ ਗਈ। "ਕੁੜੇ ਜੀਤੀ, ਦੱਸ ਆਪਾਂ ਕੀ ਕੋਈ ਗੁਨਾਹ ਕਰ ਲਿਆ ਜੇ ਆਪਾਂ ਛਿੰਦੇ ਦਾ ਵਿਆਹ ਕਰ ਲਿਆ ਜਾਂ ਛਿੰਦਾ ਘਰ ਵਾਪਸ ਆ ਕੇ ਕੋਈ ਕਾਰਾ ਕਰ ਛੱਡਿਆ ਕਿ ਪਿੰਡ ਦੇ ਲੋਕ ਸਾਡੇ ਵੱਲ ਕਿਸੇ ਅਜਨਬੀਆਂ ਵਾਂਗ ਕਿਉਂ ਵੇਖਦੇ ਨੇ? ਮੈਨੂੰ ਤਾਂ ਝੂਰਾ ਜਿਹਾ ਲੱਗਿਆ ਪਿਆ ਕਿ ਜਿਵੇਂ ਛਿੰਦੇ ਦੇ ਬਾਪੂ ਹੁੰਦਿਆਂ ਸਾਡੇ ਘਰ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਸੀ, ਕੀ ਦੁਬਾਰੇ ਫਿਰ ਤੋਂ ਓਦਾਂ ਨਹੀਂ ਹੋ ਸਕਦਾ?" ਮਿੰਦੋ ਜੀਤੀ ਨੂੰ ਆਖਣ ਲੱਗੀ। "ਲੈ ਦੱਸ, ਲੋਕ ਤਾਂ ਏਦਾਂ ਵੇਖਦੇ ਨੇ ਕਿ ਉਹਨਾਂ ਨੂੰ ਛਿੰਦੇ ਦੇ ਆਉਣ 'ਤੇ ਕਿਸੇ ਸੂਹ ਨਹੀਂ ਦਿੱਤੀ ਤੇ ਵਿੱਚ ਕਿਸੇ ਦੀ ਖਾਤੇਦਾਰੀ ਨਹੀਂ ਕੀਤੀ, ਨਾਲੇ ਪਲਾਂ ਵਿੱਚ ਹੀ ਛਿੰਦੇ ਦਾ ਵਿਆਹ ਕਰ ਦਿੱਤਾ।
ਤੇ ਵਿਆਹ ਵਿੱਚ ਵੀ ਆਪਾਂ ਨੇ ਕਿਸੇ ਨੂੰ ਨਹੀਂ ਬੁਲਾਇਆ। ਲੋਕਾਂ ਨੂੰ ਤਾਂ ਅਸੀਂ ਚੰਗੇ ਲੱਗਦੇ ਜੇ ਪੰਦਰਾਂ ਦਿਨ ਪਹਿਲਾਂ ਹੀ ਦੱਸਦੇ ਕਿ ਭਾਈ ਸਾਡੇ ਛਿੰਦੇ ਦਾ ਕਾਰਜ ਐ ਤੇ ਹੁਣ ਸਾਡੇ ਘਰ ਹੀ ਡੇਰੇ ਲਾ ਲਵੋ, ਕਿਸੇ ਨੇ ਘਰ ਚੁੱਲ੍ਹੇ ਅੱਗ ਨਹੀਂ ਬਾਲਣੀ। ਫਿਰ ਤਾਂ ਛਿੰਦੇ ਦੀ ਸਾਰੇ ਆਓ-ਭਗਤ ਕਰਦੇ। ਤੂੰ ਦੇਖਦੀ ਜਾਵੀਂ, ਜੇ ਕਿਧਰੇ ਆਪਣੇ ਖੇਤਾਂ ਵਿੱਚ ਹਾੜ੍ਹੀ-ਸਾਉਣੀ ਚੰਗੀ ਹੋ ਗਈ ਤਾਂ ਆਹੀ ਲੋਕ ਛਿੰਦੇ ਤੋਂ ਸਲਾਹਾਂ ਮੰਗਣ ਆਇਆ ਕਰਨਗੇ। ਤੂੰ ਐਵੇਂ ਮਨ ਹੌਲਾ ਨਾ ਕਰਿਆ ਕਰ। ਲੈ ਹੁਣ ਤੂੰ ਵੀ ਨਹਾ ਆ, ਪ੍ਰੀਤੋ ਵੀ ਨਹਾ ਆਈ। ਜੀਤੀ ਨੇ ਮਿੰਦੋ ਨੂੰ ਕਿਹਾ। ਲੈ ਪੁੱਤ ਪ੍ਰੀਤੋ, ਤੂੰ ਬੈਠ ਹੁਣ ਚੁੱਲ੍ਹੇ ਲਾਗੇ, ਥੋੜ੍ਹਾ ਸੇਕ ਲੈ, ਨਹਾ ਕੇ ਹਵਾ ਨਾ ਲਵਾ ਲਵੀਂ ਕਿਧਰੇ, ਬਿਮਾਰ ਹੋ ਜਾਵੇਂ। ਮਿੰਦੋ ਖੜ੍ਹੀ ਹੁੰਦੀ ਹੋਈ ਬੋਲੀ। ਮਿੰਦੋ ਖੜ੍ਹੀ ਹੋ ਕੇ ਨਹਾਉਣ ਚਲੀ ਗਈ। ਬੇਬੇ, ਜਦੋਂ ਅਸੀਂ ਖੇਤ ਨੂੰ ਜਾ ਰਹੇ ਸੀ ਤਾਂ ਸਾਡੇ ਵੱਲ ਲੋਕ ਐਵੇਂ ਕਿਉਂ ਵੇਖਦੇ ਸੀ ਜਿਵੇਂ ਅਸੀਂ ਕੋਈ ਗੁਨਾਹ ਕਰਕੇ ਭੱਜੇ ਹੁੰਦੇ ਹਾਂ, ਤੇ ਪਿੰਡ ਦੀਆਂ ਔਰਤਾਂ ਤਾਂ ਏਦਾਂ ਵੇਖਦੀਆਂ ਸੀ ਜਿਵੇਂ ਮੈਨੂੰ ਚੋਰੀ ਕਰਕੇ ਲਿਆਂਦਾ ਗਿਆ ਹੋਵੇ। ਪ੍ਰੀਤੋ ਜੀਤੀ ਨੂੰ ਦੱਸਣ ਲੱਗੀ। ਕੋਈ ਨਾ ਪੁੱਤ, ਦੇਖਣ ਦੇ ਜਿਹੜਾ ਜਿਵੇਂ ਵੇਖਦਾ ਏ, ਆਪਾਂ ਕਿਹੜਾ ਕਿਸੇ ਦਾ ਕੁਝ ਚੁੱਕਿਆ ਏ। ਜੇ ਕੋਈ ਕੁਝ ਬੋਲੂ ਤਾਂ ਮੈਂ ਆਪੇ ਵੇਖ ਲਵਾਂਗੀ। ਪਿੰਡ ਦੀਆਂ ਔਰਤਾਂ ਤਾਂ ਤੇਰੇ ਵੱਲ ਵੇਖਦੀਆਂ ਹੋਣੀਆਂ ਕਿ ਛਿੰਦਾ ਪਰੀਆਂ ਵਰਗੀ ਬਹੂ ਕਿੱਥੋਂ ਲੈ ਆਇਆ। ਜੀਤੀ ਨੇ ਜਵਾਬ ਦਿੱਤਾ। ਇੰਨੇ ਨੂੰ ਘਰ ਦਾ ਬਾਹਰਲਾ ਬੂਹਾ ਖੜਕ ਗਿਆ ਤੇ ਬਲਦਾਂ ਨੇ ਰਿੰਗਣਾ ਸ਼ੁਰੂ ਕਰ ਦਿੱਤਾ। ਲੈ ਬੇਬੇ, ਇਹਨਾਂ ਨੂੰ ਪਾਣੀ ਪਿਲਾ ਦੇਵਾਂ ਤੇ ਭਿੱਜੇ ਛੋਲੇ ਬਾਹਰ ਰੱਖ ਦੇਵੋ, ਪਾਣੀ ਪਿਲਾ ਕੇ ਇਹਨਾਂ ਦੇ ਪੱਠਿਆਂ ਵਿੱਚ ਰਲਾ ਦੇਵਾਂ, ਵਿਚਾਰੇ ਸਵੇਰ ਦੇ ਹਲ ਵਾਹ ਕੇ ਆਏ ਨੇ। ਛਿੰਦੇ ਨੇ ਘਰ ਵੜਦਿਆਂ ਆਵਾਜ਼ ਦਿੱਤੀ। ਪ੍ਰੀਤੋ ਛਿੰਦੇ ਦੀ ਆਵਾਜ਼ ਸੁਣ ਬਾਹਰ ਬੂਹੇ ਕੋਲ ਖੜ੍ਹੇ ਬਲਦਾਂ ਲਾਗੇ ਖੜ੍ਹ ਗਈ ਅਤੇ ਦੇਖਣ ਲੱਗੀ। ਛਿੰਦੇ ਦੇ ਹੱਥ ਮਿੱਟੀ ਨਾਲ ਲਿੱਬੜੇ ਪਏ ਸੀ ਤੇ ਪੈਰ ਵੀ ਮਿੱਟੀ ਮੱਧ-ਮੱਧ ਕੇ ਮਿੱਟੀ ਰੰਗੇ ਤੇ ਛਿੰਦੇ ਦੇ ਪਾਇਆ ਕੁੜਤਾ ਵੀ ਪਸੀਨੇ ਤੇ ਮਿੱਟੀ ਨਾਲ ਮਿੱਟੀ ਹੋਇਆ ਪਿਆ ਸੀ ਤੇ ਇੰਨੇ ਨੂੰ ਮਿੰਦੋ ਨਹਾ ਕੇ ਬਾਹਰ ਆ ਗਈ। ਪੁੱਤ ਆ, ਮੈਂ ਪਾਉਂਦੀ ਆਂ ਬਲਦਾਂ ਨੂੰ ਪੱਠੇ, ਤੂੰ ਥੱਕ ਗਿਆ ਹੋਵੇਂਗਾ ਸਵੇਰ ਦਾ ਮਿੱਟੀ ਨਾਲ ਮਿੱਟੀ ਹੋਇਆ ਪਿਆ ਏਂ, ਜਾ ਗਰਮ ਪਾਣੀ ਹੋਇਆ ਪਿਐ, ਤੂੰ ਨਹਾ ਕੇ ਆਰਾਮ ਕਰ, ਨਾਲੇ ਅੱਗੇ ਵੀ ਇਹਨਾਂ ਦਾ ਕੱਖ-ਕੰਡਾ ਅਸੀਂ ਦੋਵੇਂ ਹੀ ਕਰਦੀਆਂ ਸੀ, ਹੁਣ ਸਾਰਾ ਕੁਝ ਤੈਨੂੰ ਥੋੜ੍ਹਾ ਬੰਨ੍ਹ ਕੇ ਦੇਣਾ। ਜੀਤੀ ਪਾਣੀ ਦੀ ਬਾਲਟੀ ਲੈ ਕੇ ਆ ਗਈ। ਗਰਮ ਪਾਣੀ ਦੀ ਬਾਲਟੀ ਰੱਖ ਜੀਤੀ ਨੇ ਬਲਦਾਂ ਦੀਆਂ ਲਾਸਾਂ ਫੜ ਲਈਆਂ ਤੇ ਬਰਾਂਡੇ ਵੱਲ ਨੂੰ ਲੈ ਗਈ ਤੇ ਬਲਦਾਂ ਨਾਲ ਬੋਲਦੀ ਹੋਈ ਨੇ ਪੱਠੇ ਪਾ ਦਿੱਤੇ। ਛਿੰਦਾ ਵੀ ਬਾਲਟੀ ਚੁੱਕ ਨਹਾਉਣ ਚਲਾ ਗਿਆ। ਪ੍ਰੀਤੋ ਤੇ ਮਿੰਦੋ ਦੋਵੇਂ ਚੁੱਲ੍ਹੇ ਵੱਲ ਚਲੀਆਂ ਗਈਆਂ ਤੇ ਰੋਟੀ-ਪਾਣੀ ਕਰਨਾ ਸ਼ੁਰੂ ਕਰ ਦਿੱਤਾ। ਪ੍ਰੀਤੋ ਆਟਾ ਗੁੰਨ੍ਹਣ ਲੱਗ ਪਈ ਤੇ ਮਿੰਦੋ ਨੇ ਚੁੱਲ੍ਹੇ ਦਾਲ ਰੱਖ ਦਿੱਤੀ। ਜੀਤੀ ਵੀ ਬਲਦਾਂ ਨੂੰ ਦਾਣਾ-ਫੱਕਾ ਰਲਾ ਕੇ ਚੁੱਲ੍ਹੇ ਲਾਗੇ ਆਣ ਬੈਠੀ। ਇੰਨੇ ਨੂੰ ਛਿੰਦਾ ਵੀ ਨਹਾ ਕੇ ਬਾਹਰ ਆ ਗਿਆ ਤੇ ਆਣ ਚੁੱਲ੍ਹੇ ਲਾਗੇ ਬੈਠ ਗਿਆ। ਬੇਬੇ, ਮੈਂ ਸੋਚਦਾ ਸੀ ਕਿ ਹੁਣ ਆਪਾਂ ਚੰਗੀ ਜਿਹੀ ਦੁੱਧ ਲਈ ਵਧੀਆ ਲੇਵੇ ਵਾਲੀ ਮੱਝ ਲੈ ਆਉਂਦੇ ਹਾਂ, ਐਵੇਂ ਮੁੱਲ ਦਾ ਦੁੱਧ ਰਾਸ ਜਿਹਾ ਨਹੀਂ ਆਉਂਦਾ। ਹੁਣ ਤੇ ਸੁੱਖ ਨਾਲ ਖੇਤ ਮੈਂ ਕੱਖ-ਕੰਡਾ ਵੀ ਬੀਜ ਆਇਆ ਹਾਂ।" ਛਿੰਦਾ ਬੇਬੇ ਨੂੰ ਆਖਣ ਲੱਗਾ। ਦਿਨ ਲੰਘਦੇ ਗਏ। ਛਿੰਦੇ ਨੇ ਸਾਰੀ ਪੈਲੀ ਵਿੱਚ ਕਣਕ ਬੀਜ ਦਿੱਤੀ ਤੇ ਦੋ ਮੱਝਾਂ ਲੈ ਆਇਆ। ਪਿੰਡ ਦੇ ਲੋਕ ਛਿੰਦੇ ਨੂੰ ਕੰਮ ਕਰਦਿਆਂ ਦੇਖ ਹੈਰਾਨ ਰਹਿ ਗਏ ਤੇ ਪਿੰਡ ਵਿੱਚ ਫੈਲੀ ਛਿੰਦੇ ਦੇ ਨਸ਼ੇੜੀ ਹੋਣ ਦੀ ਧਾਰਨਾ ਖ਼ਤਮ ਜਿਹੀ ਹੋਣ ਲੱਗ ਪਈ ਕਿ ਛਿੰਦਾ ਜੇ ਨਸ਼ੇੜੀ ਹੁੰਦਾ ਤਾਂ ਖੇਤਾਂ ਵਿੱਚ ਹੱਡ ਤੋੜ ਕੰਮ ਕਿਵੇਂ ਕਰਦਾ। ਛਿੰਦੇ ਨੇ ਦਿਨ-ਰਾਤ ਇੱਕ ਕਰਕੇ ਸਾਰੀ ਪੈਲੀ ਨੂੰ ਉਪਜਾਊ ਕਰ ਦਿੱਤਾ। ਦਿਨ ਲੰਘਦੇ ਗਏ ਅਤੇ ਹੁਣ ਰੱਬ ਵੀ ਛਿੰਦੇ ਦੀ ਮਿਹਨਤ 'ਤੇ ਦਿਆਲ ਹੁੰਦਾ ਦਿਖਾਈ ਦਿੱਤਾ। ਛਿੰਦੇ ਨੇ ਦਿਨ-ਰਾਤ ਇੱਕ ਕਰਕੇ ਬੀਜੀ ਕਣਕ ਸਾਰੀ ਉੱਗ ਆਈ ਸੀ। ਅੱਜ ਉਹ ਹਰਿਆਲੀ ਮਾਰ ਰਹੀ ਸੀ। ਪ੍ਰੀਤੋ ਦਾ ਵੀ ਆਪਣਾ ਬੀਤਿਆ ਦੁਖੀ ਸਮਾਂ ਬਦਲ ਗਿਆ ਸੀ। ਪ੍ਰੀਤੋ ਹੁਣ ਰਾਣੀਆਂ ਵਾਂਗ ਰਹਿੰਦੀ ਸੀ। ਉਸਦੀ ਦੇਹ ਹੁਣ ਪਹਿਲਾਂ ਨਾਲੋਂ ਵੀ ਨਿੱਖਰ ਗਈ ਸੀ। ਉਸਦੇ ਚਿਹਰੇ ਦੀ ਚਮਕ ਸੂਰਜ ਦੀ ਚਕੋਰ ਨੂੰ ਫਿੱਕਾ ਪਾਉਣ ਲੱਗਦੀ ਸੀ ਤੇ ਜਦੋਂ ਹੱਸਦੀ ਸੀ ਤਾਂ ਆਲਾ-ਦੁਆਲਾ ਸ਼ਾਂਤ ਹੋ ਉਸਦਾ ਹਾਸਾ ਸੁਣਦਾ ਜਾਪਦਾ ਸੀ। ਜਿਹੜੇ ਘਰ ਤੋਂ ਲੋਕ ਕਿਨਾਰਾ ਕਰਕੇ ਪਾਸੇ ਲੰਘ ਜਾਂਦੇ ਸੀ, ਅੱਜ ਉਸ ਘਰ ਔਰਤਾਂ ਦਾ ਮੇਲਾ ਲੱਗਾ ਰਹਿੰਦਾ ਸੀ। ਪਿੰਡ ਦੀਆਂ ਔਰਤਾਂ ਪ੍ਰੀਤੋ ਨੂੰ ਪਿੰਡ ਵਿੱਚ ਸਾਕ ਲਿਆਉਣ ਲਈ ਆਖਦੀਆਂ। ਛਿੰਦਾ ਤੇ ਪ੍ਰੀਤੋ ਦੋਵੇਂ ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈਂਦੇ, ਇੱਕ ਦੂਜੇ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗੇ। ਛਿੰਦਾ ਇਹ ਦੇਖ ਬਹੁਤ ਖੁਸ਼ ਹੁੰਦਾ ਕਿ ਪ੍ਰੀਤੋ ਉਸਨੂੰ ਹਰ ਕਿਸਮ ਦੀ ਖੁਸ਼ੀ ਦੇ ਰਹੀ ਸੀ ਤੇ ਹਰ ਜ਼ਿੰਮੇਵਾਰੀ ਬਾਖੂਬੀ ਨਿਭਾ ਰਹੀ ਸੀ। ਉਹ ਛਿੰਦੇ ਦੀ ਹਰ ਨਬਜ਼ ਤੋਂ ਵਾਕਿਫ਼ ਸੀ ਤੇ ਉਸਦੀ ਹਰ ਖੁਸ਼ੀ ਨੂੰ ਆਪਣੀ ਖੁਸ਼ੀ ਸਮਝਦੀ ਸੀ। ਪ੍ਰੀਤੋ ਛਿੰਦੇ ਦੇ ਚਿਹਰੇ ਨੂੰ ਬੜੀ ਆਸਾਨੀ ਨਾਲ ਪੜ੍ਹ ਲੈਂਦੀ ਸੀ। ਛਿੰਦੇ ਨੇ ਆਪਣੇ ਘਰ ਆਏ ਚਿਰਾਂ ਦੇ ਹਨੇਰੇ ਨੂੰ ਆਪਣੀ ਮਿਹਨਤ ਦੇ ਸਦਕਾ ਕਿਸੇ ਦੇਸੀ ਘਿਓ ਦੇ ਦੀਵੇ ਵਾਂਗ ਰੌਸ਼ਨ ਕਰ ਦਿੱਤਾ। ਜੀਤੀ ਤੇ ਮਿੰਦੋ ਹੁਣ ਪਿੰਡ ਵਿੱਚ ਬਿਨਾਂ ਕਿਸੇ ਝਿਜਕ ਤੋਂ ਜਾ ਆ ਸਕਦੀਆਂ ਸੀ ਤੇ ਪਿੰਡ ਦੀਆਂ ਔਰਤਾਂ ਵੀ ਆਪ ਮੁਹਾਰੇ ਹੋ ਉਹਨਾਂ ਨੂੰ ਬੁਲਾਉਂਦੀਆਂ। ਤੇ ਛਿੰਦੇ ਦੇ ਪ੍ਰਤੀ ਫੈਲਾਈ ਨਫ਼ਰਤ ਦਾ ਦੁੱਖ ਮਹਿਸੂਸ ਕਰਦੀਆਂ। ਪ੍ਰੀਤੋ ਘਰ ਦਾ ਹਰ ਕੰਮ ਬੜੇ ਚਾਅ ਨਾਲ ਕਰਦੀ ਸੀ। ਉਹ ਸਵੇਰੇ ਸਾਝਰੇ ਗੁਰੂ ਘਰ ਵਿੱਚੋਂ ਆਉਂਦੀ ਭਾਈ ਸਾਹਿਬ ਦੀ ਆਵਾਜ਼ ਸੁਣ ਉੱਠ ਪੈਂਦੀ ਸੀ ਤੇ ਚੁੱਲ੍ਹੇ ਅੱਗ ਬਾਲ ਚਾਹ ਰੱਖ ਦਿੰਦੀ ਸੀ ਤੇ ਫਿਰ ਚਾਹ ਬਣਾ ਛਿੰਦੇ ਨੂੰ ਉਠਾ ਦਿੰਦੀ ਸੀ। ਛਿੰਦਾ ਵੀ ਪ੍ਰੀਤੋ ਦਾ ਬੋਲ ਸੁਣ ਉੱਠ ਜਾਂਦਾ ਸੀ ਤੇ ਚਾਹ ਪੀ ਪਸ਼ੂਆਂ ਨੂੰ ਹਰਾ ਚਾਰਾ ਪਾ ਆਉਂਦਾ ਸੀ ਤੇ ਪ੍ਰੀਤੋ ਵੀ ਛਿੰਦੇ ਨਾਲ ਜਾ ਪਸ਼ੂਆਂ ਦਾ ਗੋਹਾ-ਕੂੜਾ ਸਾਫ਼ ਕਰ ਆਉਂਦੀ ਸੀ। ਦਿਨ ਚੜ੍ਹਦੇ ਨੂੰ ਪ੍ਰੀਤੋ ਰੋਟੀ ਬਣਾ ਲੈਂਦੀ ਸੀ। ਹੁਣ ਜੀਤੀ ਤੇ ਮਿੰਦੋ ਦੀ ਜ਼ਿੰਦਗੀ ਸੁਖਾਲੀ ਹੋ ਗਈ ਸੀ। ਹੁਣ ਉਹ ਗੱਲਾਂ-ਗੱਲਾਂ ਵਿੱਚ ਕਹਿਣ ਲੱਗਦੀਆਂ ਕਿ ਹੁਣ ਤਾਂ ਜਾਂਦੇ-ਜਾਂਦੇ ਰੱਬਾ।
ਪੋਤਾ-ਪੋਤੀ ਝੋਲੀ ਪਾ ਦੇਵੇ ਤਾਂ ਸਾਨੂੰ ਵੀ ਉਹਨਾਂ ਨਾਲ ਖੇਡਣ ਦਾ ਸੁਭਾਗ ਮਿਲੇ। ਪ੍ਰੀਤੋ ਇਹ ਸੁਣ ਥੋੜ੍ਹਾ ਸ਼ਰਮਾ ਜਾਂਦੀ ਤੇ ਅੰਦਰੋ-ਅੰਦਰੀਂ ਹੱਸਦੀ ਹੋਈ ਆਪਣੇ ਨਾਲ ਗੱਲਾਂ ਜਿਹੀਆਂ ਕਰਨ ਲੱਗਦੀ। ਸਮਾਂ ਲੰਘਦਾ ਗਿਆ। ਛਿੰਦੇ ਦੇ ਪਰਿਵਾਰ ਦਾ ਪਲ-ਪਲ ਯਾਦਗਾਰ ਬਣਦਾ ਗਿਆ। ਹਰ ਨਵੀਂ ਸਵੇਰ ਹੁੰਦੀ ਗਈ ਤੇ ਜ਼ਿੰਦਗੀ ਦਾ ਨਵਾਂ ਤਜਰਬਾ ਆਉਂਦਾ ਗਿਆ। ਛਿੰਦੇ ਤੇ ਪ੍ਰੀਤੋ ਦੀ ਜ਼ਿੰਦਗੀ ਦਿਨੋਂ-ਦਿਨ ਰੰਗੀਨ ਤੇ ਹੁਸੀਨ ਹੁੰਦੀ ਗਈ। ਛਿੰਦੇ ਨੇ ਖੇਤਾਂ ਦੇ ਸਾਰੇ ਕੰਮ-ਧੰਦੇ ਨਿਬੇੜ ਦਿੱਤੇ ਸੀ ਤੇ ਉਹ ਹੁਣ ਵਿਹਲਾ ਹੋ ਗਿਆ ਸੀ ਤੇ ਹੁਣ ਆਪਣਾ ਸਾਰਾ ਸਮਾਂ ਉਹ ਪ੍ਰੀਤੋ ਨਾਲ ਬਤੀਤ ਕਰਦਿਆਂ ਲੰਘਾ ਦਿੰਦਾ। ਪ੍ਰੀਤੋ ਵੀ ਛਿੰਦੇ ਨੂੰ ਆਪਣੇ ਤੋਂ ਰਤਾ ਕੁ ਵੀ ਓਹਲੇ ਨਾ ਹੋਣ ਦਿੰਦੀ। ਉਹ ਵੀ ਛਿੰਦੇ ਨੂੰ ਹਰ ਪੱਖ ਤੋਂ ਖੁਸ਼ ਰੱਖਦੀ ਸੀ। ਛਿੰਦਾ ਵੀ ਪ੍ਰੀਤੋ ਦੀ ਰੂਹ ਤੋਂ ਰਗ-ਰਗ ਤੋਂ ਵਾਕਿਫ਼ ਹੋ ਗਿਆ ਸੀ। ਪ੍ਰੀਤੋ ਦੇ ਉਹ ਹਰ ਪੱਖ ਤੋਂ ਜਾਣੂ ਹੋ ਗਿਆ ਸੀ। ਜਿੱਥੋਂ ਕਿ ਪ੍ਰੀਤੋ ਨੂੰ ਖੁਸ਼ੀ ਮਿਲਦੀ ਸੀ। ਆਖਿਰ ਉਹ ਦਿਨ ਆ ਗਿਆ, ਜਦ ਪ੍ਰੀਤੋ ਦੀ ਦੇਹ ਨੇ ਪ੍ਰੀਤੋ ਨੂੰ ਭਾਰਾ ਜਿਹਾ ਕਰ ਦਿੱਤਾ। ਉਸਨੂੰ ਅਜੀਬ ਜਿਹੀ ਘਬਰਾਹਟ ਹੋਣ ਲੱਗੀ ਤੇ ਉਹ ਇਸ ਘਟਨਾ ਤੋਂ ਘਬਰਾ ਕੇ ਬੇਬੇ ਨੂੰ ਸਭ ਦੱਸਣ ਲੱਗੀ ਕਿ ਉਸਦੀ ਦੇਹ ਨੂੰ ਭਾਰਾਪਣ ਮਹਿਸੂਸ ਹੁੰਦਾ ਹੈ ਤੇ ਜੇ ਕੁਝ ਖਾ ਲਵੇ ਤਾਂ ਘਬਰਾਹਟ ਹੁੰਦੀ ਐ। ਕੁੜੇ ਜੀਤੀ, ਦੇਖ ਆਪਣੀ ਬਹੂ ਕੀ ਆਖਦੀ ਐ ਕਿ ਉਸਦੀ ਦੇਹ ਭਾਰੀ ਹੁੰਦੀ ਜਾਪਦੀ ਐ। ਲੱਗਦੈ ਸੁਣ ਲਈ ਪਰਮਾਤਮਾ ਨੇ ਆਪਣੀ। ਮਿੰਦੋ ਹੱਸਦੀ ਹੋਈ ਬੋਲੀ, ਲੈ ਧੀਏ, ਤੂੰ ਤਾਂ ਬਹੁਤ ਵਧੀਆ ਖੁਸ਼ੀਆਂ ਭਰੀ ਖ਼ਬਰ ਦਿੱਤੀ ਐ। ਹਾਂ ਮਿੰਦੋ, ਹੁਣ ਤਾਂ ਆਪਣੇ ਘਰ ਵੀ ਨਿਆਣੇ ਨੇ ਕਿਲਕਾਰੀਆਂ ਮਾਰਨੀਆਂ ਨੇ ਤੇ ਆਪਾਂ ਪੋਤੇ-ਪੋਤੀਆਂ ਵਾਲੀਆਂ ਹੋ ਜਾਵਾਂਗੇ। ਜੀਤੀ ਪ੍ਰੀਤੋ ਨੂੰ ਵਧਾਈ ਦਿੰਦੀ ਬੋਲੀ। ਪ੍ਰੀਤੋ ਨੂੰ ਇਹ ਸਭ ਸੁਣ ਕੇ ਬਹੁਤ ਖੁਸ਼ੀ ਹੋਈ। ਉਸਨੇ ਆਪਣੇ ਪੇਟ 'ਤੇ ਹੱਥ ਰੱਖ ਇੱਕ ਹਲਚਲ ਨੂੰ ਮਹਿਸੂਸ ਕੀਤਾ। ਤੇ ਉਹ ਉਸ ਦੁਨੀਆਂ ਵਿੱਚ ਚਲੀ ਗਈ ਤੇ ਉਸਨੂੰ ਆਪਣਾ ਬੀਤਿਆ ਬਚਪਨ ਦਿਖਾਈ ਦੇਣ ਲੱਗਾ, ਜਦ ਉਸਨੇ ਜਨਮ ਲੈ ਕੇ ਆਪਣੀਆਂ ਕੋਮਲ ਤੇ ਛੋਟੀਆਂ-ਛੋਟੀਆਂ ਬਾਹਾਂ ਮਾਰਨੀਆਂ ਸ਼ੁਰੂ ਕੀਤੀਆਂ ਸੀ ਤੇ ਆਪਣੀਆਂ ਬੰਦ ਅੱਖਾਂ ਵਿੱਚੋਂ ਕਿਸੇ ਜੰਨਤ ਦੇ ਕਲਾਵੇ ਨੂੰ ਦੇਖਿਆ ਸੀ ਤੇ ਉਸ ਜੰਨਤ ਵਿੱਚੋਂ ਆਉਂਦੀ ਖੁਸ਼ਬੂ ਨੂੰ ਛੋਟੇ ਜਿਹੇ ਨੱਕ ਰਾਹੀਂ ਸੁੰਘਿਆ ਸੀ। ਉਸ ਹੱਥ ਦੀਆਂ ਉਂਗਲਾਂ ਨੂੰ ਮਹਿਸੂਸ ਕੀਤਾ, ਜਿਨ੍ਹਾਂ ਨੂੰ ਫੜ ਉਸਨੇ ਧਰਤੀ ਦੀ ਹਿੱਕ 'ਤੇ ਪਹਿਲੀ ਪਲਾਂਘ ਰੱਖੀ ਸੀ ਤੇ ਮਿੱਟੀ ਵਿੱਚ ਆਪਣੇ ਪੈਰਾਂ ਦੇ ਨਿਸ਼ਾਨ ਛਾਪੇ ਸੀ। ਇਹ ਸਭ ਸੋਚਦੇ-ਸੋਚਦੇ ਪ੍ਰੀਤੋ ਨੂੰ ਘਬਰਾਹਟ ਹੁੰਦੀ ਹੈ ਤੇ ਉਹ ਉਲਟੀ ਕਰ ਦਿੰਦੀ ਹੈ। ਮਿੰਦੋ ਤੇ ਜੀਤੀ ਨੇ ਪ੍ਰੀਤੋ ਨੂੰ ਸਮਝਾਉਂਦੇ ਹੋਏ ਕਿਹਾ ਕਿ ਧੀਏ, ਘਬਰਾ ਨਾ, ਇਹ ਸਮਾਂ ਉਹ ਸਮਾਂ ਹੈ ਜਦ ਇੱਕ ਵਿਆਹੀ ਔਰਤ ਨੂੰ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਣ ਲੱਗਦਾ ਤੇ ਉਸਦੀ ਦੇਹ ਅੰਦਰ ਦੋਵੇਂ ਜੀਆਂ ਤੋਂ ਮਿਲ ਕੇ ਬਣਿਆ ਇੱਕ ਅੰਸ਼ ਆਪਣੀ ਦਸਤਕ ਦਿੰਦਾ ਹੈ ਤੇ ਆਪਣੇ ਹੋਣ ਦਾ ਅਹਿਸਾਸ ਕਰਵਾਉਂਦਾ। ਇਸ ਸਮੇਂ ਉਹ ਪਰਮਾਤਮਾ ਇੱਕ ਔਰਤ ਨੂੰ ਮਾਂ ਦਾ ਰੁਤਬਾ ਪ੍ਰਦਾਨ ਕਰਦਾ ਹੈ, ਜਿਸ ਨਾਲ ਉਸਦੀ ਤੇ ਉਸਦੇ ਪਰਿਵਾਰ ਦੇ ਅਗਲੇ ਵੰਸ਼ ਦੀ ਨੀਂਹ ਰੱਖੀ ਜਾਂਦੀ ਹੈ। ਇਹ ਦਿਨ ਉਸਦੀ ਜ਼ਿੰਦਗੀ ਦਾ ਖਾਸ ਦਿਹਾੜਾ ਹੁੰਦਾ। ਧੀਏ, ਹੁਣ ਤੂੰ ਜ਼ਿਆਦਾ ਕੰਮ ਕਰਨ ਦਾ ਲਾਲਚ ਨਾ ਕਰਿਆ ਕਰ, ਬੱਸ ਘਰ ਅੰਦਰ ਕੇਵਲ ਤੋਰਾ-ਫੇਰਾ ਕਰਿਆ ਕਰ ਤੇ ਆਪਣੇ ਆਪ ਨੂੰ ਖੁਸ਼ ਰੱਖਿਆ ਕਰ।" ਮਿੰਦੋ ਪ੍ਰੀਤੋ ਨੂੰ ਬੋਲੀ। "ਨਾਲੇ ਹੁਣ ਘਰ ਅੰਦਰ ਹੀ ਰਿਹਾ ਕਰ ਤੇ ਪਿੰਡ ਵਿੱਚੋਂ ਆਉਂਦੀਆਂ ਜ਼ਨਾਨੀਆਂ ਤੋਂ ਪਾਸਾ ਜਿਹਾ ਵੱਟ ਅੰਦਰ ਬੈਠ ਜਾਇਆ ਕਰ। ਰੱਬ ਨੇ ਸਾਡੀ ਫਰਿਆਦ ਸੁਣੀ ਐ ਤੇ ਮੈਨੂੰ ਤਾਂ ਤੀਵੀਆਂ 'ਤੇ ਭੋਰਾ ਵੀ ਭਰੋਸਾ ਨਹੀਂ, ਕਹਿੰਦੇ ਐਵੇਂ ਬਾਬਿਆਂ ਕੋਲ ਤਾਗੇ-ਤਵੀਤ ਕਰਾਉਂਦੀਆਂ ਫਿਰਦੀਆਂ ਰਹਿੰਦੀਆਂ ਨੇ।" ਜੀਤੀ ਪ੍ਰੀਤੋ ਨੂੰ ਸਮਝਾਉਣ ਲੱਗੀ। ਪ੍ਰੀਤੋ ਦੋਵਾਂ ਦੀਆਂ ਗੱਲਾਂ ਸੁਣ ਖੁਸ਼ ਹੋ ਰਹੀ ਸੀ ਤੇ ਉਹ ਹਾਂ ਵਿੱਚ ਹਾਂ ਮਿਲਾ ਕੇ ਸਿਰ ਹਿਲਾਉਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। "ਕੁੜੇ ਜੀਤੀ, ਕੱਲ੍ਹ ਨੂੰ ਸਾਝਰੇ ਗੁਰੂ ਘਰ ਜਾ ਕੇ ਕੜਾਹ ਪ੍ਰਸਾਦ ਲਈ ਰਸੀਦ ਦੇ ਆਵੀਂ ਤੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰ ਆਵੀਂ ਕਿ ਪ੍ਰੀਤੋ ਦੀ ਕੁੱਖ ਸੁੱਖ ਸ਼ਾਂਤੀ ਨਾਲ ਹਰੀ ਹੋ ਜਾਵੇ।" ਮਿੰਦੋ ਨੇ ਜੀਤੀ ਨੂੰ ਕਿਹਾ। "ਹਾਂ ਮਿੰਦੋ, ਆਪਣੀ ਤਾਂ ਭੈਣੇ ਦੁੱਖੜੇ ਕੱਟਦਿਆਂ ਦੀ ਲੰਘ ਗਈ ਤੇ ਹੁਣ ਉਸ ਰੱਬ ਨੇ ਸੁਣੀ ਐ ਤੇ ਆਪਣੇ ਘਰ ਸੁੱਖ ਆਏ ਨੇ। ਬੱਸ ਹੁਣ ਤਾਂ ਉਸ ਡਾਢੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਨਾ ਕੋਈ ਦੁੱਖ ਪਰੇਸ਼ਾਨੀ ਆਵੇ।" ਜੀਤੀ ਮਿੰਦੋ ਨੂੰ ਕਹਿਣ ਲੱਗੀ। ਇੰਨੇ ਨੂੰ ਖੇਤ ਗਿਆ ਹੋਇਆ ਛਿੰਦਾ ਘਰ ਆ ਗਿਆ। ਛਿੰਦਾ ਨਲਕਾ ਗੇੜ ਹੱਥ ਧੋ ਕੇ ਬੇਬੇ ਤੇ ਜੀਤੀ ਕੋਲ ਆ ਖੜ੍ਹ ਗਿਆ। "ਕੀ ਗੱਲ ਐ? ਅੱਜ ਕਿਹੜੀ ਖੁਸ਼ੀ ਵਿੱਚ ਦੋਵੇਂ ਮਾਵਾਂ ਸਿਰ ਜੋੜ-ਜੋੜ ਕੇ ਗੱਲਾਂ ਕਰ ਰਹੀਆਂ ਨੇ, ਮੈਨੂੰ ਵੀ ਦੱਸੋ ਕੋਈ?" ਛਿੰਦਾ ਹੱਸਦਾ ਹੋਇਆ ਬੋਲਿਆ। "ਲੈ ਖੁਸ਼ ਤਾਂ ਹੋਵਾਂਗੇ ਹੀ, ਖੁਸ਼ੀ ਦੀ ਗੱਲ ਜੋ ਐ। ਹੁਣ ਅਸੀਂ ਪੋਤੇ-ਪੋਤੀ ਵਾਲੀਆਂ ਜੋ ਹੋਣ ਲੱਗੀਆਂ।" ਜੀਤੀ ਨੇ ਹੱਸਦੇ ਹੋਏ ਛਿੰਦੇ ਨੂੰ ਕਿਹਾ। ਛਿੰਦਾ ਇਹ ਸੁਣ ਅੰਦਰ ਪ੍ਰੀਤੋ ਕੋਲ ਚਲਾ ਗਿਆ ਤੇ ਅੰਦਰ ਜਾ ਕੇ ਛਿੰਦੇ ਨੇ ਪ੍ਰੀਤੋ ਨੂੰ ਗਲਵੱਕੜੀ ਪਾ ਖੁਸ਼ ਹੋ ਗਿਆ ਤੇ ਸ਼ੁਕਰਾਨੇ ਕਰਨ ਲੱਗ ਪਿਆ। ਉਸ ਪਰਮਾਤਮਾ ਨੇ ਉਸਦੇ ਘਰ ਨੂੰ ਦੁਬਾਰਾ ਖੁਸ਼ੀਆਂ ਨਾਲ ਭਰ ਦਿੱਤਾ। ਉਹ ਪ੍ਰੀਤੋ ਨੂੰ ਸਮਝਾਉਣ ਲੱਗ ਪਿਆ ਕਿ ਹੁਣ ਉਹ ਆਪਣੇ ਮਨ ਵਿੱਚ ਕਿਸੇ ਤਰ੍ਹਾਂ ਦੀ ਵੀ ਫਿਕਰ ਨਾ ਲੈ ਕੇ ਆਵੇ, ਕਿਉਂਕਿ ਹੁਣ ਉਸਦੇ ਸਰੀਰ ਅੰਦਰ ਇੱਕ ਹੋਰ ਸਰੀਰ ਵਾਸ ਕਰਨ ਲੱਗ ਪਿਆ ਸੀ। ਉਸਨੂੰ ਦੇਖਣ ਲਈ ਛਿੰਦੇ ਤੇ ਉਸਦੇ ਪਰਿਵਾਰ ਨੂੰ ਕੁਝ ਮਹੀਨਿਆਂ ਦਾ ਸਬਰ ਕਰਨਾ ਪਵੇਗਾ ਤੇ ਪ੍ਰੀਤੋ ਜਿੰਨੀ ਆਪਣੀ ਦੇਖਭਾਲ ਕਰੇਗੀ, ਓਨਾ ਹੀ ਉਸਦੇ ਬੱਚੇ ਲਈ ਚੰਗਾ ਹੋਵੇਗਾ। ਪ੍ਰੀਤੋ ਵੀ ਆਪਣੇ ਪ੍ਰਤੀ ਸਭ ਦੀ ਹਮਦਰਦੀ ਦੇਖ ਬਹੁਤ ਖੁਸ਼ ਹੋਈ ਤੇ ਛਿੰਦੇ ਨੂੰ ਵਿਸ਼ਵਾਸ ਦਿਵਾਉਣ ਲੱਗੀ ਕਿ ਉਹ ਆਪਣਾ ਤੇ ਬੱਚੇ ਦਾ ਪੂਰਾ-ਪੂਰਾ ਖਿਆਲ ਰੱਖੇਗੀ। ਛਿੰਦਾ ਪ੍ਰੀਤੋ ਨਾਲ ਗੱਲਾਂ ਕਰਦਾ ਹੋਇਆ ਮੰਜੇ 'ਤੇ ਪੈ ਗਿਆ। ਉਹ ਗੱਲਾਂ ਕਰਦੇ ਹੋਏ ਆਪਣੇ ਬੀਤੇ ਕੱਲ੍ਹ ਬਾਰੇ ਯਾਦ ਕਰਨ ਲੱਗ ਪਈ ਕਿ ਜੇ ਛਿੰਦਾ ਉਸਦੀ ਝੌਂਪੜੀ ਨਾ ਆਉਂਦਾ ਤਾਂ ਉਹ ਕਦੇ ਵੀ ਇਸ ਖੁਸ਼ਹਾਲ ਭਰੀ ਜ਼ਿੰਦਗੀ ਨੂੰ ਨਾ ਮਾਣ ਸਕਦੀ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਪ੍ਰੀਤੋ ਨੂੰ ਹੁਣ ਮਹਿਸੂਸ ਹੋਣ ਲੱਗ ਪਿਆ ਸੀ ਕਿ ਉਸਦੇ ਪੇਟ ਵਿੱਚ ਪਲ ਰਿਹਾ ਬੱਚਾ ਹਿੱਲ-ਜੁਲ ਕਰਨ ਲੱਗ ਪਿਆ। ਉਹ ਹੁਣ ਖੁਸ਼ ਰਹਿਣ ਲੱਗ ਪਈ ਸੀ। ਪ੍ਰੀਤੋ ਦੇ ਦਿਨ ਹੁਣ ਤੀਆਂ ਵਾਂਗ ਲੰਘਣ ਲੱਗ ਪਏ ਸੀ। ਕਿਉਂਕਿ ਪ੍ਰੀਤੋ ਦੀ ਹਰ ਗੱਲ ਨੂੰ ਉਸਦੇ ਕਹਿਣ ਤੋਂ ਪਹਿਲਾਂ ਹੀ ਕਰ ਦਿੱਤਾ ਜਾਂਦਾ ਸੀ। ਜਿਵੇਂ-ਜਿਵੇਂ ਦਿਨ ਲੰਘਦੇ ਗਏ, ਪ੍ਰੀਤੋ ਨੂੰ ਥੋੜ੍ਹੀ ਪਰੇਸ਼ਾਨੀ ਆਉਣ ਲੱਗ ਪਈ, ਪਰ ਉਹ ਖੁਸ਼ ਸੀ ਕਿ ਉਸਦੇ ਘਰ ਖੁਸ਼ੀਆਂ ਆਉਣ ਵਾਲੀਆਂ ਹਨ। ਆਂਢ-ਗੁਆਂਢ ਵਿੱਚ ਵੀ ਪ੍ਰੀਤੋ ਬਾਰੇ ਪਤਾ ਲੱਗ ਗਿਆ ਸੀ ਕਿ ਉਹ ਮਾਂ ਬਣਨ ਵਾਲੀ ਹੈ। ਗੁਆਂਢ ਦੀਆਂ ਔਰਤਾਂ ਵੀ ਹੁਣ ਤਾਂ ਉਹਨਾਂ ਦੇ ਘਰ ਆਉਣ ਲੱਗ ਪਈਆਂ ਸੀ। ਪ੍ਰੀਤੋ ਦੇ ਮਿਲਣਸਾਰ ਸੁਭਾਅ ਕਰਕੇ ਹਰ ਔਰਤ ਪ੍ਰੀਤੋ ਨਾਲ ਮੋਹ ਜਿਹਾ ਕਰਨ ਲੱਗ ਪਈ ਸੀ। ਦੂਜੇ ਪਾਸੇ ਛਿੰਦੇ ਦੁਆਰਾ ਕੀਤੀ ਹੱਡ ਤੋੜਵੀਂ ਮਿਹਨਤ ਵੀ ਬੂਰ ਲੈ ਆਈ ਸੀ। ਛਿੰਦੇ ਦੇ ਖੇਤ ਵੀ ਹੁਣ ਹਰਿਆਲੀ ਮਾਰਨ ਲੱਗ ਪਏ ਸੀ ਤੇ ਛਿੰਦਾ ਪਿੰਡ ਦੇ ਨੌਜਵਾਨ ਮੁੰਡਿਆਂ ਲਈ ਪ੍ਰੇਰਨਾ ਬਣਿਆ ਸੀ ਕਿ ਕੀਤੀ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ। ਇਸ ਤਰ੍ਹਾਂ ਜਿਹੜੇ ਪਿੰਡ ਦੇ ਲੋਕ ਛਿੰਦੇ ਨੂੰ ਨਸ਼ੇੜੀ ਕਹਿ ਕੇ ਭੰਡਦੇ ਸੀ, ਉਹ ਹੁਣ ਉਸ ਦੁਆਰਾ ਕੀਤੀ ਅਣਥੱਕ ਮਿਹਨਤ ਤੋਂ ਪ੍ਰਭਾਵਿਤ ਹੋ ਕੇ ਉਸਦਾ ਆਦਰ ਕਰਨ ਲੱਗ ਪਏ ਸੀ। ਹੁਣ ਤਾਂ ਜਦੋਂ ਵੀ ਛਿੰਦਾ ਪਿੰਡ ਦੀ ਕਿਸੇ ਵੀ ਗਲੀ ਵਿੱਚੋਂ ਲੰਘਦਾ ਤਾਂ ਉਸਨੂੰ ਹਰ ਵਿਅਕਤੀ ਬੜੇ ਸਲੀਕੇ ਨਾਲ ਬੁਲਾਉਂਦਾ ਸੀ ਤੇ ਅੱਗੋਂ ਛਿੰਦਾ ਵੀ ਹਰ ਕਿਸੇ ਨੂੰ ਬੜੇ ਪਿਆਰ ਨਾਲ ਮਿਲਦਾ ਸੀ। ਛਿੰਦਾ ਹੁਣ ਪਿੰਡ ਦੇ ਹਰ ਘਰ ਨਾਲ ਵਾਕਿਫ਼ ਹੋ ਗਿਆ ਸੀ ਤੇ ਹਰ ਕਿਸੇ ਦੇ ਦੁੱਖ-ਸੁੱਖ ਅੰਦਰ ਸਾਂਝ ਪਾਉਣ ਲੱਗ ਪਿਆ ਸੀ। ਛਿੰਦੇ ਦੇ ਇਸ ਸਲੀਕੇ ਦੀ ਪਿੰਡ ਦਾ ਹਰ ਵਿਅਕਤੀ ਕਦਰ ਕਰਨ ਲੱਗ ਪਿਆ ਸੀ। ਹੁਣ ਤਾਂ ਐਵੇਂ ਲੱਗਦਾ ਸੀ ਜਿਵੇਂ ਪਿੰਡ ਵਿੱਚ ਛਿੰਦੇ ਪ੍ਰਤੀ ਫੈਲਾਈ ਚੋਰੀ ਤੇ ਨਸ਼ੇੜੀ ਵਾਲੀ ਗੱਲ ਵੀ ਦੱਬ ਗਈ ਸੀ। ਘਰ ਵਿੱਚ ਮਿੰਦੋ ਤੇ ਜੀਤੀ ਵੀ ਹੁਣ ਖੁਸ਼ ਰਹਿਣ ਲੱਗ ਪਈਆਂ ਸੀ, ਕਿਉਂਕਿ ਜਿਹੜੀਆਂ ਜਨਾਨੀਆਂ ਕਦੇ ਉਹਨਾਂ ਦੇ ਘਰ ਅੱਗੋਂ ਦੀ ਮੂੰਹ ਪਾਸੇ ਕਰਕੇ ਲੰਘ ਜਾਂਦੀਆਂ ਸੀ ਤੇ ਹੁਣ ਉਹ ਸਭ ਗੱਲਾਂ ਕਰਦੇ-ਕਰਦੇ ਉਹਨਾਂ ਦੇ ਘਰ ਸਾਰਾ ਦਿਨ ਲੰਘਾ ਦਿੰਦੀਆਂ ਸੀ। ਹੁਣ ਤਾਂ ਬਸ ਇੰਤਜ਼ਾਰ ਸੀ ਕਿ ਉਹਨਾਂ ਦੇ ਘਰ ਜਲਦੀ ਨਾਲ ਨਵਾਂ ਮਹਿਮਾਨ ਆ ਜਾਵੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਆਖਰੀ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।